ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਪਹੁੰਚੇ ਹਾਂ ਅੱਜ ਬਰਨਾਲਾ ਟਰੈਕਟਰ ਮੰਡੀ ਤੇ ਜੀ। 28 ਤਰੀਕ, ਚੌਥਾ ਮਹੀਨਾ 2025, ਦਿਨ ਸੋਮਵਾਰ, ਟਰੈਕਟਰ ਮੰਡੀ ਬਰਨਾਲਾ। ਅਸੀਂ ਤੁਹਾਡੇ ਨਾਲ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪੇਜ ਮਾਨ ਕਾਲੇ ਕਵਾਲ ਨੂੰ ਫੋਲੋ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਵੀ ਜ਼ਰੂਰ ਕਰਿਓ। ਆਓ ਦੇਖੀਏ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ। ਸਵਰਾਜ 855 ਜੀ ਐਫਈ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਰਿਵਰਸ ਪੀਟੀਓ ਹੈ ਜੀ, 4 ਸਟਾਰ ਹੈ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਜੀ। ਟਾਇਰਾਂ ਦੀ ਗੁੱਡੀਅਰ ਦੇ ਟਾਇਰ ਨੇ, ਮੂਹਰਲੇ ਅਪੋਲੋ ਦੇ ਨੇ। ਪੰਜਾਬ ਨੰਬਰ ਟਰੈਕਟਰ ਹੈ ਜੀ, 17 ਮਾਡਲ ਹੈ, 18 ਦੀ ਕਾਪੀ ਹੈ, 5,75,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਸਵਰਾਜ 855 ਐਫਈ ਜੀ, 4 ਸਟਾਰ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਮੂਹਰਲੇ ਹੈਗੇ ਜੀ, ਪਿਛਲੇ ਨਵੇਂ ਨੇ ਜੀ, ਮੂਹਰਲੇ ਹੈਗੇ 70 ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ, 15 ਮਾਡਲ ਆ, 5,35,000 ਪ੍ਰਾਈਜ਼ ਹੈ ਜੀ ਇਹਦਾ। 5210 ਜੌਂਡੀਅਰ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ, ਜੇਕੇ ਦੇ ਟਾਇਰ ਨੇ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਪਾਵਰ ਸਟੀਅਰਿੰਗ ਜੀ। ਇਹ ਹੈ ਜੀ ਵਧੀਆ ਹੈਵੀ ਬੰਪਰ ਲੱਗਿਆ ਜੀ, 21 ਮਾਡਲ ਆ, 7,10,000 ਪ੍ਰਾਈਜ਼ ਹੈ ਜੀ ਇਹਦਾ। ਮਹਿੰਦਰਾ 555 DI ਜੀ, ਪਾਵਰ ਪਲੱਸ ਜੀ, ਪਾਵਰ ਸਟੀਅਰਿੰਗ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ, ਜੇਕੇ ਦੇ ਟਾਇਰ ਨੇ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ, 80 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 16 ਮਾਡਲ ਹੈ, 4,65,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਨਿਊ ਹਾਲੈਂਡ 3730 super, side gear, power steering ਜੀ, ਟਾਇਰ ਹੈਗੇ ਨੇ ਜੀ 80 ਪੈਸੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, 14 ਮਾਡਲ ਹੈ, 4,95,000 ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ 6055 ਜੀ, ਫਾਰਮ ਟਰੈਕ 6055 ਜੀ, ਕਲਾਸਿਕ ਪ੍ਰੋ, 21 ਮਾਡਲ ਹੈ ਜੀ ਇਹ, 21 ਮਾਡਲ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਟਾਇਰ ਨੇ ਜੀ 16 ਦੇ, 16 9 28 ਦੇ ਪਿਛਲੇ, ਮੂਹਰਲੇ 750 16 ਦੀ। 21 ਮਾਡਲ ਆ, 7,25,000 ਪ੍ਰਾਈਜ਼ ਹੈ ਜੀ।
ਨਾਲ ਖੜਾ ਜੀ 5310 ਜੌਂਡੀਅਰ ਜੀ, 5310 John Deere, heavy bumper, power steering, side gear, tyre ਹੈਗੇ ਨੇ ਜੀ 90 ਪੈਸੇ। 18 ਮਾਡਲ ਹੈ ਜੀ ਇਹ, 6,85,000 ਪ੍ਰਾਈਜ਼ ਹੈ ਜੀ। ਇਹ ਔਲਖ ਟਰੈਕਟਰਾਂ ਦੇ ਟਰੈਕਟਰ ਨੇ ਜੀ, ਔਲਖ ਟਰੈਕਟਰ ਗੈਰੇਜ ਜੀ, ਹੰਡਿਆਇਆ। ਬਲਜੀਤ ਸਿੰਘ ਮੋਬਾਈਲ ਨੰਬਰ ਹੈ ਜੀ ਉਹਨਾਂ ਦਾ 76588 ਜੀ 45021, ਸੁਪਿੰਦਰ ਸਿੰਘ 88710 0047 ਜੀ। ਇਹ ਔਲਖ ਟਰੈਕਟਰਾਂ ਦੇ ਟਰੈਕਟਰ ਨੇ ਜਿਹੜੇ ਹੁਣ। ਨਾਲ ਖੜਾ ਨਿਊ ਹਾਲੈਂਡ ਪਲੱਸ ਜੀ 3730, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਹੈਵੀ ਬੰਪਰ ਹੈ, side gear, power steering, tyre ਹੈਗੇ ਨੇ ਜੀ 80 ਪੈਸੇ। 20 ਮਾਡਲ ਟਰੈਕਟਰ ਹੈ ਜੀ, 7,65,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ 6055 ਫਾਰਮ ਟਰੈਕ ਕਲਾਸਿਕ ਪ੍ਰੋ ਜੀ, power mix, power steering, side gear। ਇਹ ਹੈ 20 ਮਾਡਲ, 6,95,000 ਪ੍ਰਾਈਜ਼ ਹੈ ਜੀ। ਪ੍ਰੀਤ 6049 ਕੈਬਨ ਵਾਲਾ ਜੀ ਟਰੈਕਟਰ, ਪੰਜਾਬ ਨੰਬਰ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਪਾਵਰ ਸਟੀਅਰਿੰਗ ਹੈ ਜੀ। ਪੰਜਾਬ ਨੰਬਰ PB 19 ਜੀ, 12 ਮਾਡਲ ਟਰੈਕਟਰ ਹੈ ਜੀ, 5,60,000 ਇਹਦਾ ਪ੍ਰਾਈਜ਼ ਹੈ ਜੀ। ਤੇ ਕੈਬਨ ਲੱਗਿਆ ਹੋਇਆ ਜੀ। ਨਾਲ ਖੜਾ ਜੀ ਆਈਸ਼ਰ, ਆਈਸ਼ਰ 241, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਨੌਨ ਪਾਵਰ, ਸੈਂਟਰ ਗੇਅਰ, 23 ਮਾਡਲ ਹੈ ਜੀ ਇਹ, 3,15,000 ਇਹਦਾ ਪ੍ਰਾਈਜ਼ ਹੈ ਜੀ ਇਨਕੇ। ਨਾਲ ਖੜਾ ਸਵਰਾਜ 855 ਐਫਈ ਜੀ, 4 star, reverse PTO, power steering, side gear, centre gear ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਹੈ ਜੀ, 13 ਮਾਡਲ ਹੈ ਇਹ, 4,95,000 ਪ੍ਰਾਈਜ਼ ਹੈ ਜੀ। ਨਾਲ ਖੜਾ ਸਵਰਾਜ 855 ਐਫਈ ਜੀ, 5 ਸਟਾਰ, ਹੁੱਡ ਵਾਲੀ ਛਾਤੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ, ਟਾਇਰ ਹੈਗੇ ਨੇ ਜੀ 60 ਪੈਸੇ, centre gear, reverse PTO, double distributor, power steering, Punjab number tractor ਆ ਬਈ ਵੀ। ਇਹਦਾ ਮਾਡਲ ਹੈ ਜੀ 21, 6,68,000 ਪ੍ਰਾਈਜ਼ ਹੈ ਜੀ ਇਹਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨਾਲ ਖੜਾ ਜੀ HMT 911 ਜੀ, ਗੁੱਡਈਅਰ ਦੇ ਟਾਇਰ ਨੇ, ਟਾਇਰ।
ਪੰਜਾਬ ਨੰਬਰ ਟਰੈਕਟਰ ਹੈ 911, ਟਾਇਰ ਹੈਗੇ ਨੇ ਜੀ 70 ਪੈਸੇ। 98 ਮਾਡਲ ਹੈ ਜੀ, 2,25,000 ਪ੍ਰਾਈਜ਼ ਹੈ ਜੀ। ਨਾਲ ਖੜਾ ਸਵਰਾਜ 735 ਐਫਈ ਜੀ। ਮੂਹਰਲੇ ਟਾਇਰ ਬਿਲਕੁਲ ਨਵੇਂ ਨੇ ਜੀ, ਪਿਛਲੇ ਹੈਗੇ ਨੇ 50 ਪੈਸੇ। ਨੌਨ ਪਾਵਰ ਹੈ ਜੀ, ਸੈਂਟਰ ਗੇਅਰ ਆ, 99 ਮਾਡਲ ਟਰੈਕਟਰ ਆ ਬਈ ਇਹ। 1,15,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਸੋਨਾਲੀਕਾ DI 60 ਜੀ, centre gear, non power, Haryana number tractor ਜੀ। ਇਹ 2003 ਮਾਡਲ ਜੀ, ਇਹ 2,65,000 ਪ੍ਰਾਈਜ਼ ਹੈ ਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਜੀ 50 ਪੈਸੇ, ਡੈਕ ਲੱਗਿਆ ਹੋਇਆ ਜੀ। 3 ਮਾਡਲ, 2,65,000 ਪ੍ਰਾਈਜ਼। ਨਾਲ ਖੜਾ ਸਵਰਾਜ 735 ਐਫਈ ਜੀ। ਪਿਛਲੇ ਟਾਇਰ ਨੇ ਇਹਦੇ 12 4 28 ਦੇ ਜੀ, ਮੂਹਰਲੇ 616 ਦੇ ਜੀ। ਨੌਨ ਪਾਵਰ, ਕੱਟ ਮੇਸ ਜੀ, ਸੈਂਟਰ ਗੇਅਰ ਹੈ। 99 ਮਾਡਲ ਟਰੈਕਟਰ ਹੈ ਜੀ ਇਹ। 1,70,000 ਦਾ ਪ੍ਰਾਈਜ਼ ਹੈ ਜੀ। 2 ਸਟਾਰ ਜੀ, ਬਾਹਰ ਪੰਪ ਵਾਲਾ ਜੀ। ਨਾਲ ਖੜਾ ਸੋਨਾਲੀਕਾ ਇੰਟਰਨੈਸ਼ਨਲ 750 ਨੌਨ ਪਾਵਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਜੇਕੇ ਟਾਇਰ ਨੇ, ਸਾਈਡ ਗੇਅਰ। ਇਹ ਪੰਜਾਬ ਨੰਬਰ ਹੈ ਜੀ, 7 ਮਾਡਲ ਹੈ, 2,98,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਫਾਰਮ ਟਰੈਕ 60 ਜੀ, ਮਾਲਵਾ belt, multi speed reverse PTO, Super Max, double clutch, power steering, centre gear ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 13 ਮਾਡਲ ਹੈ, 4,65,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਸਵਰਾਜ 855 ਜੀ, FE 3 star, reverse PTO, non power, centre gear, double distributor ਜੀ। ਟਾਇਰ ਪਿਛਲੇ ਬਿਲਕੁਲ ਨਵੇਂ ਨੇ ਜੀ, ਮੂਹਰਲੇ ਹੈਗੇ ਨੇ 70 ਪੈਸੇ ਜੀ। 14 ਦੇ ਟਾਇਰ ਨੇ ਜੀ, 14 9 28 ਦੇ। 11 ਮਾਡਲ ਹੈ ਜੀ ਇਹ, 4,15,000 ਦਾ ਪ੍ਰਾਈਜ਼ ਹੈ ਜੀ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਜੀ। ਨਾਲ ਖੜਾ ਜੀ ਸੋਨਾਲੀਕਾ DI 750 non power, side gear, amp ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਦੇਖੋ ਟਾਇਰਾਂ ਦੀ ਕੰਡੀਸ਼ਨ। DI 750 Sonalika ਜੀ। ਇਹ ਹੈ ਜੀ 8 ਮਾਡਲ, 3,20,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਸਵਰਾਜ 744 ਐਫਈ ਜੀ, 2 ਸਟਾਰ, ਨੌਨ ਪਾਵਰ, ਕੱਟ ਮੇਸ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹ ਹੈ 4 ਮਾਡਲ ਟਰੈਕਟਰ ਜੀ, 2,75,000 ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ 855 ਐਫਈ 3 ਸਟਾਰ, ਕੱਟ ਮੇਸ ਜੀ, ਨੌਨ ਪਾਵਰ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ।
ਟਾਇਰ ਹੈਗੇ ਨੇ ਇਹਦੇ। 7 ਮਾਡਲ ਆ ਜੀ, 3,35,000 ਪ੍ਰਾਈਜ਼ ਹੈ ਜੀ। ਨਾਲ ਖੜਾ ਫੋਰਡ 3600, ਦੇਖੋ ਜੀ, ਫੋਰਡ 3600, ਟਾਇਰ ਹੈਗੇ ਨੇ 70 ਪੈਸੇ, ਪੰਜਾਬ ਨੰਬਰ ਟਰੈਕਟਰ ਹੈ ਜੀ, 94 ਮਾਡਲ, 1,75,000 ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਮਹਿੰਦਰਾ 585 DI X plus ਜੀ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। 23 ਮਾਡਲ ਆ, 5,85,000 ਹੀ ਪ੍ਰਾਈਜ਼ ਆ ਬਈ ਇਹਦਾ।
ਨਾਲ ਖੜਾ ਜੀ ਸੋਨਾਲੀਕਾ DI 60 ਜੀ, 16 ਟਾਇਰ ਨੇ, ਸਾਈਡ ਗੇਅਰ ਹੈ।
ਅੱਜ ਆਪਾਂ ਦੇਖ ਕੇ ਆਈਏ ਇੱਧਰ ਕਿਹੜਾ ਵੀ ਹੋਇਆ।
ਨੌਨ ਪਾਵਰ ਹੈ ਜੀ, 8 ਮਾਡਲ ਟਰੈਕਟਰ ਹੈ ਜੀ ਇਹ, 3,15,000 ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। Side gear, non power, DI 60, 8 model, 3,15,000 price ਹੈ ਜੀ। ਨਾਲ ਖੜਾ ਸੋਨਾਲੀਕਾ 60 RX ਜੀ, ਸਿਕੰਦਰਾ, ਪਿਛਲੇ ਟਾਇਰ 16 ਦੇ ਨੇ ਜੀ, ਅਪੋਲੋ ਦੇ ਟਾਇਰ ਨੇ ਜੀ, ਮੂਹਰਲੇ ਟਾਇਰ ਗੁੱਡਈਅਰ ਦੇ ਨੇ। 750 ਦੀ, 750 16 ਦੀ ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। 20 ਮਾਡਲ ਟਰੈਕਟਰ ਹੈ ਜੀ, 6,25,000 ਰੇਟ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ।
ਨਾਲ ਖੜਾ ਜੌਂਡੀਅਰ 5310 ਜੀ, ਜੌਂਡੀਅਰ 5310 ਜੀ, ਪਿਛਲੇ ਟਾਇਰ 16 ਦੇ ਅਪੋਲੋ ਦੇ ਨੇ ਜੀ, ਮੂਹਰਲੇ JK ਦੇ ਜੀ, ਮੂਹਰਲੇ ਟਾਇਰ ਨਵੇਂ ਨੇ ਜੀ, ਹੈਵੀ ਬੰਪਰ ਹੈ ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, 5310 ਜੌਂਡੀਅਰ, 8 ਮਾਡਲ ਟਰੈਕਟਰ ਹੈ ਜੀ, 4,75,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ 855 FE Swaraj ਜੀ, 3 ਸਟਾਰ ਕੱਟ ਮੇਸ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਨੌਨ ਪਾਵਰ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। 8 ਮਾਡਲ ਟਰੈਕਟਰ ਹੈ ਜੀ, 3,40,000 ਇਹਦਾ ਪ੍ਰਾਈਜ਼ ਹੈ ਜੀ। ਪੰਜਾਬ ਨੰਬਰ ਟਰੈਕਟਰ PB 10 ਜੀ, ਸਵਰਾਜ 855 ਭਾਗਾਂ ਵਾਲਾ ਟਰੈਕਟਰ। ਨਾਲ ਖੜਾ ਸੋਨਾਲੀਕਾ 750 ਜੀ, ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ, ਸਾਈਡ ਗੇਅਰ ਹੈ ਜੀ, ਨੌਨ ਪਾਵਰ, 9 ਮਾਡਲ ਟਰੈਕਟਰ ਹੈ ਜੀ ਇਹ, 3,15,000 ਇਹਦਾ ਪ੍ਰਾਈਜ਼ ਹੈ ਜੀ।
ਦੇਖੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਨਾਲ ਖੜਾ ਸਵਰਾਜ 855 3 ਸਟਾਰ ਜੀ। ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ ਨਵੇਂ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਦੋ ਮਾਡਲ ਟਰੈਕਟਰ ਹੈ ਜੀ ਇਹ। 2,65,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਮਹਿੰਦਰਾ 475 DI ਜੀ। ਮਹਿੰਦਰਾ 475 DI ਜੀ, ਕੱਟ ਮੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। 10 ਮਾਡਲ ਹੈ ਜੀ। 2,15,000 ਇਹਦਾ ਪ੍ਰਾਈਸ ਹੈ ਬਾਈ। ਟਾਇਰ ਹੈਗੇ ਨੇ ਜੀ ਉਨਕੇ 50 ਪੈਸੇ ਚਾਰੇ। ਮਹਿੰਦਰਾ 475 DI ਜੀ। ਨਾਲ ਖੜਾ ਜੀ ਸਵਰਾਜ 855 ਜੀ। ਦੇਖੋ, ਕੱਟ ਮੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਕਿਰਲੋਸਕਰ ਦਾ ਇੰਜਨ ਹੈ ਜੀ। 2000 ਮਾਡਲ ਹੈ ਜੀ। 2,55,000 ਇਹਦਾ ਪ੍ਰਾਈਸ ਹੈ ਜੀ। ਸਵਰਾਜ 855 ਜੀ, ਕੱਟ ਮੈਸੇ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਕਿਰਲੋਸਕਰ ਦਾ ਇੰਜਨ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ 60 ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਘਸੇ ਹੋਏ ਨੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਫਾਰਮ ਟਰੈਕ 60 ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਸੈਂਟਰ ਗੇਅਰ ਹੈ ਜੀ। 2009 ਮਾਡਲ ਟਰੈਕਟਰ ਹੈ ਜੀ ਇਹ। 2,95,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ 855 ਜੀ। ਕੱਟ ਮੈਸੇ 400, ਸੈਂਟਰ ਗੇਅਰ, ਨਾਨ ਪਾਵਰ, ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਕਿਰਲੋਸਕਰ ਦਾ ਇੰਜਨ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 98 ਮਾਡਲ ਆ, 1,95,000 ਇਹਦਾ ਪ੍ਰਾਈਸ ਹੈ ਜੀ। ਟਾਇਰ ਚਾਰੇ ਗੁੱਡਈਅਰ ਦੇ ਨੇ ਜੀ। ਨਾਲ ਖੜਾ 735 FE ਜੀ। ਟਾਇਰ ਮੂਹਰਲੇ ਘਸੇ ਹੋਏ ਨੇ ਜੀ, ਪਿਛਲੇ ਹੈਗੇ ਨੇ 50 ਪੈਸੇ। ਪੰਜਾਬ ਨੰਬਰ ਹੈ ਜੀ। ਨਾਨ ਪਾਵਰ, ਸੈਂਟਰ ਗੇਅਰ। ਇਹ ਹੈ ਜੀ 96 ਮਾਡਲ ਹੈ ਜੀ। 1,52,000 ਇਹਦਾ ਪ੍ਰਾਈਸ ਹੈ ਜੀ। ਲਓ ਬਾਈ, ਤੁਹਾਨੂੰ ਧਾਲੀਵਾਲ ਟਰੈਕਟਰ ਗੈਰੇਜ ਦੇ ਟਰੈਕਟਰ ਦਿਖਾਉਣੇ ਆ ਜੀ। ਇਹ ਹੈ ਜੀ ਅਰਜਨ 605 DI Novo ਜੀ। ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਆ, ਹੁੱਡ ਲੱਗਿਆ ਹੋਇਆ ਜੀ, ਐਂਪ ਲੱਗਿਆ ਹੋਇਆ। ਟਾਇਰ ਚਾਰੇ ਨਵੇਂ ਨੇ ਜੀ। ਅਰਜਨ 605 ਜੀ, MRF ਦੇ ਟਾਇਰ ਨੇ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਮਹਿੰਦਰਾ ਅਰਜਨ 605 DI plus, Punjab number tractor ਹੈ ਜੀ। ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਹੈ ਜੀ 23 ਮਾਡਲ ਟਰੈਕਟਰ ਹੈ ਜੀ। 7,75,000 ਇਹਦਾ ਪ੍ਰਾਈਸ ਹੈ ਜੀ। 23 ਮਾਡਲ, 7,75,000 ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਬਹੁਤ ਕਲੀਅਰ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਟਾਈਗਰ WT 55 ਜੀ। ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। 4 ਈਅਰ ਏਅਰ ਕੂਲਿੰਗ ਹੈ ਜੀ, ਸਕਾਈ ਮੈਟ, ਪਾਵਰ ਸਟੀਅਰਿੰਗ ਜੀ। 19 ਮਾਡਲ ਟਰੈਕਟਰ ਹੈ ਜੀ ਇਹ। 5,45,000 ਇਹਦਾ ਪ੍ਰਾਈਸ ਹੈ ਜੀ। ਡਬਲ ਕਲੱਚ, 2000 ਕੇਜੀ ਲਿਫਟ ਕੰਪੈਸਿਟੀ ਹੈ ਜੀ ਇਹਦੀ। ਟਾਇਰ ਚਾਰੇ ਨਵੇਂ ਨੇ ਜੀ ਇਹਦੇ। ਨਾਲ ਖੜਾ ਜੀ ਜੌਂਡੀਅਰ 54 5 ਜੀ, 20 ਮਾਡਲ ਟਰੈਕਟਰ ਹੈ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਥੋੜੇ ਘਸੇ ਹੋਏ ਨੇ ਜੀ। ਹੈਵੀ ਬੰਪਰ ਹੈ ਜੀ। 54 5 ਜੌਂਡੀਅਰ ਜੀ। ਧਾਰੀਵਾਲ ਟਰੈਕਟਰ ਗੈਰੇਜਾਂ ਦੇ ਟਰੈਕਟਰ ਨੇ ਜੀ ਇਹ। 20 ਮਾਡਲ ਟਰੈਕਟਰ ਹੈ ਜੀ। 8,15,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ 5210 ਜੌਂਡੀਅਰ। ਇਹ ਹੈ ਜੀ 5210 ਜੌਂਡੀਅਰ। ਪਿਛਲੇ ਟਾਇਰ ਨਵੇਂ ਨੇ ਜੀ, ਸੀਐਟ ਦੇ ਟਾਇਰ ਨੇ ਜੀ। ਮੂਹਰਲੇ ਹੈਗੇ 80 ਪੈਸੇ ਜੀ। ਹੈਵੀ ਬੰਪਰ ਹੈ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ, ਟਰੈਕਟਰ ਦੀ ਕੰਡੀਸ਼ਨ ਕਲੀਅਰ ਹੈ ਜੀ। 23 ਮਾਡਲ ਟਰੈਕਟਰ ਹੈ, 7,95,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ 855 FE, 5 star, power steering, reverse PTO, side gear, double distributor ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ, ਗੁੱਡਈਅਰ ਦੇ ਟਾਇਰ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। 24 ਮਾਡਲ ਟਰੈਕਟਰ ਹੈ ਜੀ ਇਹ। ਇਹਦਾ ਪ੍ਰਾਈਸ ਹੈ ਜੀ 7,95,000 ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਬਹੁਤ ਸਾਫ ਟਰੈਕਟਰ ਹੈ ਬਈ। 23 ਮਾਡਲ, 7,95,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸੋਨਾਲੀਕਾ DI 60 Sikandra ਜੀ। ਜੇਕੇ ਦੇ ਟਾਇਰ ਨੇ ਜੀ, ਟਾਇਰ ਹੈਗੇ ਨੇ 50 ਪੈਸੇ। Side gear, power steering, double distributor, Sonalika international Sikandra ਜੀ। ਟੌਪ ਮਾਡਲ ਟਰੈਕਟਰ ਹੈ ਜੀ ਇਹ।
19 ਮਾਡਲ ਟਰੈਕਟਰ ਹੈ ਜੀ ਇਹ, 5,95,000 ਪ੍ਰਾਈਜ਼ ਹੈ ਜੀ। ਧਾਲੀਵਾਲ ਜਗਸੀਰ ਸਿੰਘ ਦੇ ਟਰੈਕਟਰ ਨੇ, ਜਗਸੀਰ ਸਿੰਘ ਸੀਰਾ ਜੀ, ਪਿੰਡ ਸੰਘੇੜਾ ਜੀ। ਲਓ, ਤੁਹਾਨੂੰ ਦਿਖਾਉਣੇ ਆ ਸਵਰਾਜ 963 ਐਫਈ ਜੀ, 5 star, side gear, power steering, double distributor, MRF ਦੇ ਟਾਇਰ ਨੇ ਜੀ। ਪਿਛਲੇ ਦਾ ਹੈਗੇ ਨੇ 80 ਪੈਸੇ, ਮੂਹਰਲੇ ਘਸੇ ਹੋਏ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਹੈਵੀ ਬੰਪਰ ਹੈ ਜੀ। 20 ਮਾਡਲ ਟਰੈਕਟਰ ਹੈ ਜੀ, ਸਵਰਾਜ 963, 20 ਮਾਡਲ, 6,65,000 ਪ੍ਰਾਈਜ਼ ਹੈ ਜੀ ਇਹਦਾ। ਧਾਲੀਵਾਲ ਟਰੈਕਟਰ ਗੈਰੇਜਾਂ ਦੇ ਟਰੈਕਟਰ ਨੇ ਜੀ ਇਹ। ਜਗਸੀਰ ਸਿੰਘ ਸੀਰਾ ਸੰਘੇੜਾ ਜੀ, ਉਹਨਾਂ ਦੇ ਟਰੈਕਟਰ ਨੇ, ਉਹਨਾਂ ਦਾ ਤੁਹਾਡਾ ਮੋਬਾਈਲ ਨੰਬਰ ਵੀ ਬੋਲਾਂਗੇ ਜੀ। ਨਾਲ ਖੜਾ ਜੀ ਅਰਜਨ ਅਲਟਰਾ 1 605 DI ਜੀ। ਦੇਖੋ ਜੀ, MRF ਦੇ ਟਾਇਰ ਨੇ, ਪਿਛਲੇ JK ਸੋਨਾ ਦੇ ਨੇ, ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਥੋੜੇ ਘਸੇ ਹੋਏ ਨੇ ਜੀ। ਹੈਵੀ ਬੰਪਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। 13 ਮਾਡਲ ਟਰੈਕਟਰ ਹੈ ਜੀ ਇਹ, 4,75,000 ਇਹਦਾ ਪ੍ਰਾਈਜ਼ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਨਾਲ ਖੜਾ ਜੀ ਸੋਨਾਲੀਕਾ DI 55 ਜੀ, ਸੈਂਟਰ ਗੇਅਰ, ਨਾਨ ਪਾਵਰ ਜੀ, MRF ਦੇ ਟਾਇਰ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਜਗਸੀਰ ਸਿੰਘ ਸੀਰਾ ਜੀ, ਸੰਘੇੜਾ ਪਿੰਡ ਜੀ, ਇਹਨਾਂ ਦੇ ਟਰੈਕਟਰ ਨੇ ਬਾਈ। ਇਹਨਾਂ ਨੂੰ ਥੋੜਾ ਮੋਬਾਈਲ ਨੰਬਰ ਵੀ ਅਸੀਂ ਬੋਲਾਂਗੇ। ਦੇਖੋ ਬਾਈ, ਸੀਰਾ ਸੰਘੇੜਾ ਦਾ ਟਰੈਕਟਰ ਮੈਸੀ 9500 ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਹੈਵੀ ਬੰਪਰ ਲੱਗਿਆ ਹੋਇਆ ਜੀ। ਮੂਹਰਲੇ ਟਾਇਰ ਨੇ 30 ਪੈਸੇ, ਪਿਛਲੇ ਹੈਗੇ ਨੇ 60 ਪੈਸੇ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਮੈਸੀ 9500 ਜੀ, ਇਹਦੀ ਕੰਡੀਸ਼ਨ ਚੈੱਕ ਕਰੋ ਜੀ। 17 ਮਾਡਲ ਟਰੈਕਟਰ ਹੈ ਜੀ, ਰੇਟ ਹੈ 4,85,000, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਨਾਲ ਖੜਾ ਜੀ ਅਰਜਨ ਅਲਟਰਾ 1 605 DI Mahindra ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ, ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ, ਸਾਈਡ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 10 ਮਾਡਲ ਟਰੈਕਟਰ ਹੈ ਜੀ, 3,85,000 ਇਹਦਾ ਪ੍ਰਾਈਜ਼ ਹੈ ਜੀ। ਟਾਇਰ ਹੈਗੇ ਨੇ ਜੀ ਇਹਨਾਂ ਦੇ 70 ਪੈਸੇ। ਨਾਲ ਖੜਾ ਮਹਿੰਦਰਾ 605 DI Arjan Novo ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ, 16 ਟਾਇਰ ਨੇ ਜੀ, MRF ਦੇ ਟਾਇਰ ਹੈਗੇ ਨੇ 80 ਪੈਸੇ। 22 ਮਾਡਲ ਟਰੈਕਟਰ ਜੀ, ਇਹ ਟੌਪ ਮਾਡਲ ਹੈ ਜੀ। 7,25,000 ਪ੍ਰਾਈਜ਼ ਹੈ ਜੀ। ਪੰਜਾਬ ਨੰਬਰ ਹੈ ਜੀ। ਜਗਸੀਰ ਸਿੰਘ ਸੀ ਦਾ ਜੀ, ਧਾਲੀਵਾਲ ਟਰੈਕਟਰ ਗੈਰੇਜ ਜੀ। ਇਹਨਾਂ ਮੋਬਾਈਲ ਨੰਬਰ ਹੈ 98152 85869 ਜੀ, 98153 85869 ਜੀ। ਇੱਕ ਵਾਰੀ ਹੋਰ ਬੋਲ ਦਿੰਦੇ, 98152 85869 ਜੀ, 98153 85869 ਜੀ। ਬਰਨਾਲਾ ਰੋਡ, ਨੇੜੇ ਵਾਟਰ ਵਰਕਸ, ਸੰਘੇੜਾ, ਬਰਨਾਲਾ, ਪੰਜਾਬ ਜੀ। ਧਾਲੀਵਾਲ ਟਰੈਕਟਰ ਗੈਰੇਜ ਜੀ।